ਇਸ ਏਰੀਏ ਨੂੰ ਦੇਖ ਕੇ ਇੱਕ ਵਾਰ ਤਾਂ punjab ਦਾ ਹੀ ਭੁਲੇਖਾ ਪੈ ਗਿਆ ਹੋਣਾ ਤੁਹਾਨੂੰ। ਇਹ punjab ਨਹੀਂ, italy ਦਾ ਇਹ ਏਰੀਆ ਵਾ। ਬਿਲਕੁਲ ਉਹੀ punjab ਵਰਗਾ ਮਾਹੌਲ, ਖੁੱਲ੍ਹੀਆਂ ਡੁੱਲੀਆਂ ਜ਼ਮੀਨਾਂ, ਲੰਬੇ ਲੰਬੇ ਖੇਤਾਂ ਦੇ ਟੱਕ, ਬਿਲਕੁਲ punjab ਦਾ ਭੁਲੇਖਾ ਪਾਉਂਦੇ ਆ। ਬਿਲਕੁਲ ਉੱਦਾਂ ਹੀ ਠੰਡਾ ਮੌਸਮ, ਸਵੇਰ ਨੂੰ ਕੋਹਰਾ ਪੈਂਦਾ। ਇੱਕ ਦਿਨ ਤਾਂ ਬਰਫ਼ ਵੀ ਪੈ ਗਈ ਸੀ ਕਾਫੀ ਇੱਥੇ, ਅਤੇ ਹੁਣ ਤਕਰੀਬਨ ਰੋਜ਼ ਹੀ ਕੋਹਰਾ ਪੈ ਜਾਂਦਾ, ਕਾਫੀ ਕੋਹਰਾ ਪੈ ਜਾਂਦਾ ਇੱਥੇ। ਇਹਨਾਂ ਦਾ ਜਿਹੜਾ ਪਾਣੀ ਲਾਉਣ ਦਾ ਸਿਸਟਮ ਆ, ਉਹ ਬਿਲਕੁਲ ਵੱਖਰਾ ਵਾ। ਕਾਫੀ ਵੱਡੇ ਵੱਡੇ ਖੇਤਾਂ 'ਤੇ ਇਹਨਾਂ ਨੇ ਜਿੱਦਾਂ ਵੱਟਾਂ ਪਾਈਆਂ ਹੋਈਆਂ ਅਤੇ ਪਾਣੀ ਲਾਉਣ ਦੀ ਕੋਈ ਬਹੁਤਾ ਲੋੜ ਤਾਂ ਨਹੀਂ ਪੈਂਦੀ ਇੱਥੇ। ਬਰਸਾਤਾਂ ਦੇ ਮੌਸਮ ਵਿੱਚ ਤਾਂ ਬਰਸਾਤਾਂ ਨਾਲ ਹੀ ਫਸਲਾਂ ਪ ਹੋ ਜਾਂਦੀਆਂ। ਆਹ ਜਿਹੜੀ ਫਸਲ ਆ, ਇਹ ਕਣਕ ਵਰਗੀ ਆ, ਬਟ ਕਣਕ ਨਹੀਂ ਹੈਗੀ। ਇਹਨਾਂ ਨੂੰ ਪਸ਼ੂਆਂ ਦੇ ਚਾਰੇ ਦੇ ਤੌਰ 'ਤੇ ਵਰਤਦੇ ਇਹ। ਇਹ ਵੀ ਬਰਸਾਤ ਨਾਲ ਹੀ ਹੋ ਜਾਂਦੀਆਂ। ਅਤੇ ਜਦੋਂ ਇਹ ਫਸਲ ਵੱਡੀ ਹੋ ਗਈ, ਇਹਨਾਂ ਨੇ ਮਸ਼ੀਨਾਂ ਨਾਲ ਵੱਢ ਕੇ ਅਤੇ ਨਾਲ ਹੀ ਅਚਾਰ ਪਾ ਦੇਣਾ ਇਸਦਾ। ਬਰਫ਼ ਨਾਲ ਲੱਦੇ ਹੋਏ ਪਹਾੜ, ਬਿਲਕੁਲ ਸਵਰਗ ਵਰਗਾ ਲੱਗਦਾ ਜਦੋਂ ਬਰਫ਼ ਪਈ ਹੁੰਦੀ ਆ ਇਸ ਏਰੀਏ ਵਿੱਚ। ਉੱਚੇ ਉੱਚੇ ਪਹਾੜ ਜਿਹੜੇ ਸਾਹਮਣੇ ਆ, ਉਹ ਫਰਾਂਸ ਦੇ ਬਾਰਡਰ 'ਤੇ ਪੈ ਜਾਂਦੇ ਆ। ਇਹ ਮਿਲਾਨ ਤੋਂ ਤਿੰਨ ਕੁ ਸੌ ਕਿਲੋਮੀਟਰ ਅੱਗੇ ਸ਼ਹਿਰ ਪੈ ਜਾਂਦਾ ਤਰੀਨੋ। ਤਰੀਨੋ ਦੇ ਨਾਲ ਲੱਗਦੇ ਇਹ ਪਿੰਡ ਆ ਜਿਹੜੇ, ਕਾਫੀ ਵਧੀਆ ਮਾਹੌਲ ਆ। ਖੇਤਾਂ ਵਿੱਚ ਡੈਰੀ ਫਾਰਮ ਆ ਪਏ ਹੋਏ। ਇਸ ਏਰੀਏ ਵਿੱਚ ਕਾਫੀ ਡੈਰੀ ਫਾਰਮ ਆ ਅਤੇ ਜ਼ਿਆਦਾਤਰ ਜਿਹੜੇ ਜ਼ਿਮੀਂਦਾਰ ਆ, ਉਹ ਕਣਕ ਘੱਟ ਬੀਜਦੇ ਆ ਅਤੇ ਪਸ਼ੂਆਂ ਵਾਸਤੇ ਬੀਜਦੇ ਇਹ ਜਿਹੜੀ ਫਸਲ ਆ, ਅਤੇ ਵੱਢ ਕੇ ਉਹਦਾ ਅਚਾਰ ਪਾ ਲੈਂਦੇ ਆ। ਅਤੇ ਕਣਕ ਵੀ ਬੀਜੀ ਹੁੰਦੀ ਆ, ਪਰ ਬਹੁਤ ਘੱਟ ਕਣਕ ਇੱਥੇ ਹੁੰਦੀ ਆ। ਤਕਰੀਬਨ ਇਹਨਾਂ ਦੀਆਂ ਲੋੜਾਂ ਇੱਥੇ ਪੂਰੀਆਂ ਹੋ ਜਾਂਦੀਆਂ। ਪਸ਼ੂਆਂ ਵਾਸਤੇ ਚਾਰਾ ਬਣਾ ਲੈਂਦੇ ਆ, ਫਿਰ ਮੱਕੀ ਬੀਜਦੇ ਆ। ਮੱਕੀ ਵੀ ਫਿਰ ਪਕਾਉਂਦੇ ਨਹੀਂ ਹੈਗੇ, ਜਦੋਂ ਛੱਲੀਆਂ 'ਤੇ ਮੱਕੀ ਆ ਜਾਂਦੀ ਆ, ਉਸ ਨੂੰ ਵੱਢ ਲੈਂਦੇ ਆ ਅਤੇ ਉਹਦਾ ਅਚਾਰ ਪਾ ਲੈਂਦੇ ਆ। ਅਤੇ ਕਾਫੀ ਜ਼ਮੀਨਾਂ ਖੁੱਲ੍ਹੀਆਂ ਵੀ ਪਈਆਂ ਰਹਿੰਦੀਆਂ ਵਾ। ਇੱਕ ਫਸਲ ਵੱਢ ਕੇ ਕਈ ਤਾਂ ਜ਼ਮੀਨ ਖੁੱਲ੍ਹੀ ਛੱਡ ਦਿੰਦੇ ਆ। ਸਾਹਮਣੇ ਜਿਹੜੇ ਖੇਤ ਆ, ਇਹਦੇ ਵਿੱਚ ਮੱਕੀ ਬੀਜੀ ਸੀਗੀ ਅਤੇ ਮੱਕੀ ਵੱਢ ਲਈ ਇਹਨਾਂ ਨੇ। ਮੱਕੀ ਵੱਢ ਕੇ ਤਾਂ ਹੁਣ ਕੋਈ ਫਸਲ ਨਹੀਂ ਲਾਈ ਹੈਗੀ ਇਹਨਾਂ ਨੇ, ਹੁਣ ਅਗੇਤੀ ਮੱਕੀ ਇੱਥੇ ਲਾ ਦੇਣੀ ਆ ਜਿਹੜੀ ਪਹਿਲਾਂ ਹੋ ਜਾਂਦੀ ਆ।
ਮੱਕੀ ਜਦੋਂ ਕਈ ਵਾਰ ਬੀਜਦੇ ਆ, ਜਿੱਦਾਂ ਆਪਣੇ ਮੱਕੀ ਹਰੀ ਨਹੀਂ ਹੁੰਦੀ ਹੈਗੀ, ਬਟ ਇੱਥੇ ਇੱਦਾਂ ਨਹੀਂ ਹੈਗਾ। ਜੇਕਰ ਮੱਕੀ ਇਹਨਾਂ ਨੇ ਬੀਜ ਦਿੱਤੀ, ਜਿੰਨਾ ਮਰਜ਼ੀ ਮੀਂਹ ਪੈਂਦਾ ਰਹੇ, ਮੱਕੀ ਹੰਡਰਡ ਪਰਸੈਂਟ ਹੁੰਦੀ ਆ। ਕਿਉਂਕਿ ਇੱਥੇ ਜ਼ਮੀਨਾਂ ਇੱਦਾਂ ਦੀਆਂ, ਇੱਥੇ ਉੱਪਰ ਉੱਪਰਲੀ ਜਿਹੜੀ ਪਰਤ ਆ ਉਹ ਜੰਮਦੀ ਨਹੀਂ ਹੈਗੀ, ਮੱਕੀ ਦੇ ਬੀਜ ਨੂੰ ਸਾਹ ਮਿਲਦਾ ਰਹਿੰਦਾ। ਇੱਥੇ ਥੋੜ੍ਹੀ ਰੋੜਾਂ ਵਾਲੀ ਜ਼ਮੀਨ ਆ ਜਿੱਦਾਂ, ਅਤੇ ਮੀਂਹਾਂ ਦੇ ਵਿੱਚ ਵੀ ਮੱਕੀ ਹਰੀ ਹੋ ਜਾਂਦੀ ਆ। ਤੋ ਮੱਕੀ ਮਰਨ ਦੇ ਕਾਫੀ ਘੱਟ ਚਾਂਸ ਹੁੰਦੇ ਇੱਥੇ। ਬਹੁਤ ਵਧੀਆ ਜ਼ਮੀਨਾਂ ਯੂਰਪ ਦੀਆਂ ਵੀ, ਆਪਣੇ ਪੰਜਾਬ ਵਾਂਗੂ ਹੀ ਆ, ਬਿਲਕੁਲ ਮਾਹੌਲ ਬਣਿਆ ਪਿਆ। ਕੁਦਰਤੀ ਤੌਰ 'ਤੇ ਜਿਹੜਾ ਪਾਣੀ ਇੱਥੇ ਫਸਲਾਂ ਨੂੰ ਲਾਉਂਦੇ ਆ, ਉਹ ਇਹਨਾਂ ਦੇ ਨੱਕੇ ਬਣੇ ਹੋਏ ਆ। ਪਹਿਲਾਂ ਵੱਡੀਆਂ ਨਹਿਰਾਂ ਤੋਂ ਪਾਣੀ ਆਉਂਦਾ ਛੋਟੇ ਖਾਲਾਂ ਵਿੱਚ, ਖਾਲਾਂ ਤੋਂ ਫਿਰ ਨੱਕੇ ਬਣੇ ਹੋਏ ਆ, ਆਡਾਂ ਬਣੀਆਂ ਇੱਥੇ ਛੋਟੀਆਂ ਛੋਟੀਆਂ। ਇੱਥੋਂ ਪਾਣੀ ਬਦਲ ਦਿੰਦੇ ਆ ਇਹ ਜਦੋਂ ਲੋੜ ਪੈਂਦੀ ਆ ਇਹਨਾਂ ਨੂੰ ਪਾਣੀ ਲਾਉਣ ਦੀ ਖੇਤਾਂ 'ਚ। ਆਹ ਨੱਕਾ ਬਣਿਆ ਹੋਇਆ ਜਿਹੜਾ। ਜਦੋਂ ਕਈ ਵਾਰ ਜ਼ਿਆਦਾ ਵੀ ਮੀਂਹ ਪੈ ਜਾਂਦਾ ਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਅਤੇ ਪਾਣੀ ਜਿਹੜਾ ਇਹਨਾਂ ਖਾਲਾਂ ਵਿੱਚ ਹੀ ਚੱਲ ਜਾਂਦਾ, ਖੇਤਾਂ ਵਿੱਚ ਪਾਣੀ ਨਹੀਂ ਖੜ੍ਹਾ ਹੁੰਦਾ। ਸਾਹਮਣੇ ਖਾਲ ਆ ਜਿਹੜੀ, ਜੇ ਲੋੜ ਪੈਂਦੀ ਆ ਤਾਂ ਇੱਥੋਂ ਪਾਣੀ ਇਹ ਚੱਕ ਵੀ ਲੈਂਦੇ ਆ ਟਰੈਕਟਰ ਦੇ ਨਾਲ ਪੰਪ ਵਗੈਰਾ ਦਾ ਜੁਗਾੜ ਲਾ ਕੇ।